ਸੋਮਵਾਰ ਸ਼ਾਮ ਨੂੰ ਐਲਬਰਟਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਭਾਰੀ ਗੜੇਮਾਰੀ ਤੇ ਤੇਜ਼ ਮੀਂਹ ਨੇ ਜਨ ਜੀਵਨ ਨੂੰ ਕਾਫੀ ਪ੍ਰਭਾਵਿਤ ਕੀਤਾ। ਇਸ ਗੜੇਮਾਰੀ ਦੇ ਵਿੱਚ ਨੁਕਸਾਨੇ ਜਾਣ ਕਾਰਨ ਕੈਲਗਰੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਘਰੇਲੂ ਟਰਮੀਨਲ ਦਾ ਕੁਝ ਹਿੱਸਾ ਬੰਦ ਕੀਤਾ ਗਿਆ ਹੈ। ਸੋਸ਼ਲ ਮੀਡੀਆ ਦੇ ਉੱਤੇ ਪੋਸਟ ਹੋਈਆਂ ਕੁਝ ਤਸਵੀਰਾਂ ਦੇ ਵਿੱਚ ਹਵਾਈ ਅੱਡੇ ਨੂੰ ਹੋਏ ਨੁਕਸਾਨ ਦੀ ਝਲਕ ਵੀ ਦੇਖੀ ਜਾ ਰਹੀ ਹੈ। ਏਅਰਪੋਰਟ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਖਿਆ ਹੈ ਕਿ ਪਾਣੀ ਸਾਫ਼ ਕਰਨ ਅਤੇ ਨੁਕਸਾਨ ਦਾ ਮੁਲਾਂਕਣ ਕਰਨ ਦਾ ਕੰਮ ਸ਼ੁਰੂ ਹੋ ਗਿਆ ਹੈ, ਪਰ ਘਰੇਲੂ ਟਰਮੀਨਲ ਦੇ ਕੁਝ ਹਿੱਸੇ ਅਗਲੇਰੇ ਨੋਟਿਸ ਦੇ ਲਈ ਜਾਰੀ ਕੀਤੇ ਗਏ ਨੇ। ਏਅਰਪੋਰਟ ਯਾਤਰੀਆਂ ਨੂੰ ਫਲਾਈਟ ਅਪਡੇਟ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਐਨਵਾਇਰਮੈਂਟ ਕੈਨੇਡਾ ਨੇ ਸੋਮਵਾਰ ਦੇਰ ਰਾਤ ਦੱਖਣੀ ਕੇਂਦਰੀ ਐਲਬਰਟਾ ਦੇ ਕੁਝ ਹਿੱਸਿਆਂ ਦੇ ਲਈ ਇੱਕ ਤੂਫਾਨੀ ਬਾਰਿਸ਼ਾਂ ਦੀ ਚੇਤਾਵਨੀ ਜਾਰੀ ਕੀਤੀ ਸੀ ਤੇ ਗੜਿਆਂ ਦੇ ਵਿੱਚ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਘਰਾਂ ਦੀਆਂ ਖਿੜਕੀਆਂ ਤੇ ਬਾਹਰ ਖੜੇ ਵਾਹਨਾਂ ਦੇ ਸ਼ੀਸ਼ੇ ਟੁੱਟਣ ਦੀ ਵੀ ਖਬਰ ਹੈ। ਮੌਸਮ ਏਜੰਸੀ ਨੇ ਇਸ ਤੂਫਾਨ ਦੌਰਾਨ ਤੇਜ਼ ਹਵਾਵਾਂ, ਬੇਸਬਾਲ ਤੇ ਆਕਾਰ ਦੇ ਗੜੇ ਅਤੇ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਸੀ। ਸਸਕੈਚੁਅਨ ਸਰਕਾਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਕੂਲੀ ਸਾਲ ਦੇ ਵਿੱਚ ਵਿਦਿਆਰਥੀਆਂ ਨੂੰ ਕਲਾਸ ਦੇ ਵਿੱਚ ਸੈੱਲਫੋਨ ਦੀ ਵਰਤੋਂ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਮੰਗਲਵਾਰ ਨੂੰ ਐਲਾਨਿਆ ਗਿਆ ਇਹ ਨਵਾਂ ਫੈਸਲਾ ਕਿੰਡਰਗਾਰਟਨ ਤੋਂ ਗ੍ਰੇਡ ਬਾਰਾਂ ਤੱਕ ਦੀਆਂ ਸਾਰੀਆਂ ਕਲਾਸਾਂ ਦੇ ਉੱਤੇ ਲਾਗੂ ਹੋਵੇਗਾ। ਸਿੱਖਿਆ ਮੰਤਰੀ ਜੈਰੇਮੀ ਕੋਕਲ ਨੇ ਕਿਹਾ ਹੈ ਕਿ ਮੋਬਾਈਲ ਫੋਨ ਵਿਦਿਆਰਥੀਆਂ ਦਾ ਧਿਆਨ ਭੰਗ ਕਰਨ ਦਾ ਕਾਰਨ ਬਣ ਰਹੇ ਨੇ ਅਤੇ ਇਸ ਲਈ ਵਿਦਿਆਰਥੀ ਕੁਝ ਕਲਾਸਾਂ ਦੇ ਵਿੱਚ ਸਿੱਖ ਨਹੀਂ ਪਾ ਰਹੇ ਜੋ ਉਹਨਾਂ ਨੂੰ ਸਿੱਖਣਾ ਚਾਹੀਦਾ ਹੈ। ਮਿਨਿਸਟਰ ਜੈਰੇਮੀ ਨੇ ਕਿਹਾ ਹੈ ਕਿ ਇਹ ਨਵੀਂ ਨੀਤੀ ਵਿਦਿਆਰਥੀਆਂ ਨੂੰ ਆਪਣੇ ਅਧਿਆਪਕਾਂ ਦੇ ਨਾਲ ਵਧੇਰੇ ਰੁੱਝਣ ਅਤੇ ਹੁਨਰਾਂ ਦੇ ਉੱਤੇ ਗਿਆਨ ਨੂੰ ਸਿੱਖਣ ਤੇ ਧਿਆਨ ਕੇਂਦਰਿਤ ਕਰਨ ਦੀ ਇਜਾਜ਼ਤ ਦੇਵੇਗੀ, ਜਿਹੜਾ ਕਿ ਉਹਨਾਂ ਨੂੰ ਸਮਰੱਥ ਬਣਾਉਣ ਦੇ ਲਈ ਲੋੜੀਂਦਾ ਹੈ। ਦੱਸ ਦਈਏ ਕਿ ਸਸਕੈਚੁਅਨ ਤੇ ਪਹਿਲਾਂ B C, Ontario, Quebec ਅਤੇ ਅਲਬਰਟਾ ਸਰਕਾਰਾਂ ਵੀ ਸਕੂਲਾਂ ਦੇ ਵਿੱਚ ਮੋਬਾਈਲ ਫੋਨਾਂ ਦੀ ਵਰਤੋਂ ਨੂੰ ਸੀਮਿਤ ਕਰ ਚੁੱਕੀਆਂ ਨੇ। Prairie Spirit Board of Education ਦੇ ਚੇਅਰ ਨੇ ਕਿਹਾ ਹੈ ਕਿ ਸਸਕੈਚੁਅਨ ਸਰਕਾਰ ਦੇ ਵੱਲੋਂ ਕੀਤਾ ਗਿਆ ਇਹ ਬਦਲਾਅ ਸਟਾਫ ਨੂੰ ਵਿਦਿਆਰਥੀਆਂ ਨੂੰ ਪੜ੍ਹਾਉਣ ਅਤੇ ਧਿਆਨ ਦੇਣ ਦੀ ਆਗਿਆ ਦੇਵੇਗਾ। ਇਹ ਵੀ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਕਦਮ ਚੁੱਕਣੇ ਮਹੱਤਵਪੂਰਨ ਨੇ ਜੋ ਸਾਡੇ ਵਿਦਿਆਰਥੀਆਂ ਦੀ ਮਾਨਸਿਕ ਤੰਦਰੁਸਤੀ ਅਤੇ ਸਫਲਤਾ ਨੂੰ ਬਿਹਤਰ ਬਣਾਉਣ ਦੇ ਲਈ ਕੰਮ ਕਰਦੇ ਨੇ। ਸੂਬੇ ਨੇ ਕਿਹਾ ਹੈ ਕਿ ਹਾਈ ਸਕੂਲ ਦੀਆਂ ਕਲਾਸਾਂ ਦੇ ਨਾਲ-ਨਾਲ ਮੈਡੀਕਲ ਜਾਂ ਸਿਖਲਾਈ ਸੰਬੰਧੀ ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀਆਂ ਵਾਸਤੇ ਪੜ੍ਹਾਈ ਦੇ ਉਦੇਸ਼ ਦੇ ਲਈ ਇਸ ਨਵੀਂ ਨੀਤੀ ਦੇ ਵਿੱਚ ਕੁਝ ਛੋਟਾਂ ਵੀ ਸ਼ਾਮਿਲ ਨੇ। ਕੈਨੇਡਾ ਓਲੰਪਿਕ ਦੇ ਵਿੱਚ ਹੈਮਰ ਥਰੋ ਨੇ ਵੀ ਮੁਕਾਮ ਹਾਸਲ ਕੀਤਾ ਹੈ, ਜਦੋਂ ਕੈਮਰੀਨ ਰੋਜਰਸ ਨੇ ਗੋਲਡ ਮੈਡਲ ਜਿੱਤਿਆ। ਮਹਿਲਾ ਇਵੈਂਟ ਦੇ ਵਿੱਚ ਇਹ ਦੇਸ਼ ਦਾ ਪਹਿਲਾ ਸੋਨ ਤਗਮਾ ਹੈ ਹੈਮਰ ਥਰੋ ਦੇ ਵਿੱਚ। ਰੋਜਰਸ ਨੂੰ ਇਵੈਂਟ ਦੇ ਵਿੱਚ ਜਾਣ ਦੇ ਲਈ ਇੱਕ ਮਨਪਸੰਦ ਰੂਪ ਦੇ ਵਿੱਚ ਦੇਖਿਆ ਗਿਆ ਸੀ ਤੇ ਉਸਨੇ ਆਪਣੀ ਚੌਥੀ ਕੋਸ਼ਿਸ਼ ਦੇ ਵਿੱਚ ਛਿਹੱਤਰ ਸਤਾਨਵੇਂ ਮੀਟਰ ਸਭ ਤੋਂ ਦੂਰ ਜਿਹੜਾ ਇਹ ਗੋਲਾ ਸੁੱਟਿਆ। ਅਮਰੀਕਾ ਦੀ ਨੇਕਾ ਐਨੇਟਾ ਚਿਕੋਵੇਕ ਨੇ ਚੀਨ ਦੀ ਜੀ ਚਾਓ ਪੋਡੀਅਮ ਅਤੇ ਉਸ ਦੇ ਨਾਲ ਸ਼ਾਮਿਲ ਹੋਣ ਦੇ ਨਾਲ ਨਾਲ ਕਿਸੇ ਹੋਰ ਨੇ ਵੀ ਉਸ ਨੰਬਰ ਨੂੰ ਪਾਰ ਨਹੀਂ ਕੀਤਾ ਸੋਨ ਤਗਮਾ ਜਿੱਤਣ ਦੇ ਲਈ। ਖੇਡਾਂ ਦੇ ਵਿੱਚ ਇਹ ਉਸੇ ਦਾ ਇਕਲੌਤਾ ਵੱਡਾ ਥਰੋ ਨਹੀਂ ਸੀ। ਕੁਆਲੀਫਿਕੇਸ਼ਨ ਗੇੜ ਦੇ ਵਿੱਚ ਚੁਹੱਤਰ ਉਣੱਤਰ ਮੀਟਰ ਤੇ ਦੂਰੀ ਜਿਹੜੀ ਹੈ ਉਹ ਸਭ ਤੋਂ ਦੂਰ ਸੁੱਟੀ ਗਈ। ਇਹ ਰਿਚਮੰਡ ਬੀਸੀ ਨੇਟਿਵ ਦੀ ਦੂਜੀ ਓਲੰਪਿਕ ਔਰਤਾਂ ਦੇ ਹੈਮਰ ਥਰੋ ਦੇ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਮਹਿਲਾ, ਜਿਹੜੀ ਪਹਿਲਾ ਕੈਨੇਡੀਅਨ ਮਹਿਲਾ ਬਣ ਗਈ ਹੈ, ਜਿਸ ਦੇ ਨਾਲ ਇਵੈਂਟ ਦੇ ਵਿੱਚ ਪੰਜਵਾਂ ਸਥਾਨ ਹੈ। ਰੋਜਰਸ ਵਿਸ਼ਵ ਦੇ ਵਿੱਚ ਇਸ ਦਾ ਦਰਜਾ ਪ੍ਰਾਪਤ ਦਾ ਹੈਮਰ ਥਰੋ ਹੈ ਅਤੇ ਉਸਨੇ ਦੋ ਹਜ਼ਾਰ ਬਾਈ ਦੇ ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਚਾਂਦੀ ਤੇ ਪਿਛਲੇ ਸਾਲ ਦੇ ਵਿਸ਼ਵ ਦੇ ਵਿੱਚ ਸੋਨ ਤਗਮਾ ਜਿੱਤ ਕੇ ਖੇਡਾਂ ਦੇ ਵਿੱਚ ਪ੍ਰਵੇਸ਼ ਕੀਤਾ। ਉਹ ਹੈਮਰ ਥਰੋ ਦੇ ਵਿੱਚ ਵਿਸ਼ਵ ਤਗਮਾ ਜਿੱਤਣ ਵਾਲੀ ਪਹਿਲੀ ਤੇ ਇਕਲੌਤੀ ਕੈਨੇਡੀਅਨ ਔਰਤ ਹੈ ਤੇ ਇਹ ਕੈਨੇਡਾ ਦੀ ਪਹਿਲੀ ਓਲੰਪਿਕ ਮਹਿਲਾ ਟੀਮ ਮੈਚਲੈਸ ਛੇ ਦੇ ਬਾਅਦ ਓਲੰਪਿਕ ਖੇਡਾਂ ਦੇ ਵਿੱਚ ਐਥਲੈਟਿਕਸ ਦੇ ਵਿੱਚ ਇੱਕ ਕੈਨੇਡੀਅਨ ਔਰਤ ਨੇ ਵੀ ਪਹਿਲਾ ਸੋਨ ਤਗਮਾ ਜਿੱਤਿਆ, ਜਿਸ ਨੇ ਉੱਨੀ ਸੌ ਅਠਾਈ ਦੀਆਂ ਖੇਡਾਂ ਦੇ ਵਿੱਚ ਹਿੱਸਾ ਲਿਆ ਤੇ ਤਗਮਾ ਜਿੱਤਿਆ। ਰੋਜਰਸ ਦੀ ਜਿੱਤ ਦੇ ਨਾਲ ਕੈਨੇਡਾ ਨੇ ਵੀ ਪੁਰਸ਼ਾਂ ਤੇ ਔਰਤਾਂ ਦੇ ਹੈਮਰ ਥਰੋ ਦੇ ਵਿੱਚ ਪੋਡੀਅਮ ਵਿੱਚ ਚੋਟੀ ਦੇ ਸਥਾਨਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਕਰ ਲਿਆ। ਬੀਸੀ ਦੇ ਏਥਨ ਕੈਡਬਰਗ ਨੇ ਪੁਰਸ਼ਾਂ ਦੇ ਮੁਕਾਬਲੇ ਦੇ ਵਿੱਚ ਸੋਨ ਤਗਮਾ ਜਿੱਤਣ ਦੇ ਦੋ ਦਿਨ ਬਾਅਦ ਉੱਨੀ ਸੌ ਬਾਰਾਂ ਤੋਂ ਬਾਅਦ ਇਵੈਂਟ ਦੇ ਵਿੱਚ ਓਲੰਪਿਕ ਤਗਮਾ ਜਿੱਤਣ ਵਾਲਾ ਪਹਿਲਾ ਕੈਨੇਡੀਅਨ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।